ਰਾਗ ਗੂਜਰੀ ਵਾਰ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਪਹਿਲੀ ਗੂਜਰੀ ਦੀ ਵਾਰ ਤੋਂ ਬਾਅਦ ਦੂਜੀ ਗੂਜਰੀ ਦੀ ਵਾਰ ਮਹਾਰਾਜ ਉਚਾਰਨ ਕਰਦੇ ਹਨ। ਰਾਗ ਗੂਜਰੀ ਦੇ ਅੰਦਰ ਵਾਰ ਪੌੜੀਆਂ ਜਿਸ ਵਿੱਚ ਹੋਣ ਤੇ ਪੰਜਵੇਂ ਪਾਤਸ਼ਾਹ ਦੀਆਂ ਸਾਰੀਆਂ ਪੌੜੀਆਂ, ਇਹਦੇ 'ਚ ਮਹੱਲੇ ਵੀ ਪੰਜਵੇਂ ਪਾਤਸ਼ਾਹ ਦੇ ਆਉਣਗੇ, ਸ਼ਲੋਕ ਵੀ ਪੰਜਵੇਂ ਪਾਤਸ਼ਾਹ ਦੇ ਆਉਣਗੇ। ਐਸੀ ਗੂਜਰੀ ਦੀ ਵਾਰ ਗੁਰੂ ਸਾਹਿਬ ਜੀ ਜਸ ਰੂਪ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਉਚਾਰਨੇ ਮਾਤਰ ਸੇ ਰੱਖਿਆ ਕਰਨ ਵਾਲਾ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੈਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਦਿ ਵਿੱਚ ਬੀਜ ਮੰਤਰ ਰੂਪ ਮੰਗਲ ਉਚਾਰਨ ਕਰਕੇ ਮਹਾਰਾਜ ਸਾਹਿਬ ਆਰੰਭ ਕਰਦੇ ਹਨ ਵਾਰ ਦਾ।
ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਣਾ।
ਪੰਜਵੇਂ ਜਿਵੇਂ ਤੀਜੇ ਪਾਤਸ਼ਾਹ ਨੂੰ ਵਾਹ ਵਾਹ ਸ਼ਬਦ ਦਾ ਵਿਖਿਆਨ ਕੀਤਾ ਸੀ, ਇਵੇਂ ਪੰਜਵੇਂ ਪਾਤਸ਼ਾਹ ਵਾਹ ਕੱਲਾ ਸ਼ਬਦ ਨਹੀਂ ਉਚਾਰਨ ਕਰਦੇ, ਨਾਲ ਗੁਰ ਸ਼ਬਦ ਵੀ ਲਾਉਂਦੇ ਹਨ ਕਿ ਕੱਲਾ ਮੰਤਰ ਜਿਹੜਾ ਵਾਹ ਵਾਹ ਅੱਧਾ ਮੰਤਰ ਹੈ, ਗੁਰ ਸ਼ਬਦ ਨਾਲ ਵਾਹਿਗੁਰੂ ਪੂਰਾ ਮੰਤਰ ਹੈ। ਇਸ ਕਰਕੇ ਇਸ ਮਹੱਲੇ 'ਚ ਗੁਰ ਸ਼ਬਦ ਦਾ ਉਚਾਰਨ ਕਰਦੇ ਹਨ ਮਹਾਰਾਜ ਸਾਹਿਬ ਜੀ।
ਅੰਤਰ ਗੁਰ ਆਰਾਧਣਾ।
ਹੇ ਭਾਈ, ਅੰਦਰ ਵੀ ਗੁਰ ਵਾਹਿਗੁਰੂ ਦਾ ਆਰਾਧਨਾ ਕਰੀਏ ਦਿਲ ਦੀ ਭਾਵਨਾ ਦੇ ਨਾਲ,
ਜਿਹਵਾ ਜਪ ਗੁਰ ਨਾਉ।
ਅਤੇ ਜ਼ਬਾਨ ਕਰਕੇ ਵੀ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਰਹੀਏ ਹਰ ਵਕਤ।
ਨੇਤਰੀ ਸਤਿਗੁਰ ਪੇਖਣਾ।
ਨੇਤਰਾਂ ਨਾਲ ਵੀ ਸਤਿ ਸ੍ਰੀ ਅਕਾਲ ਬਾਦ ਗੁਰੂ ਰੂਪ ਜੋ ਪਰਮੇਸ਼ਰ ਵਾਹਿਗੁਰੂ ਨੂੰ ਵੇਖਣਾ ਕਰੀਏ।
ਸਰਵਣੀ ਸੁਣਨਾ ਗੁਰ ਨਾਉ।
ਨੇਤਰਾਂ ਨਾਲ ਸਾਰਿਆਂ ਦੇ ਅੰਦਰ ਸਗਲ ਭਵਨ ਕੀ ਮੂਰਤ ਏਕਾ ਮੁਖ ਤੇਰੇ ਟਕਸਾਲਾ, ਇਸ ਪ੍ਰਕਾਰ ਨੇਤਰਾਂ ਨਾਲ ਵੀ ਵੇਖਣਾ ਕਰੀਏ ਕਿ ਸਾਰੀਆਂ ਅੱਖਾਂ ਦੇ ਅੰਦਰ ਜਿਹੜਾ ਨੂਰ ਦਾ ਚਸ਼ਮ Guru_Gobind_Singh ਭਾਈ ਨੰਦ ਲਾਲ ਜੀ ਕਹਿੰਦੇ ਹਨ, ਸਾਰੀਆਂ ਚਸ਼ਮਾਂ ਨੇਤਰਾਂ ਦੇ ਅੰਦਰ ਜਿਹੜਾ ਨੂਰ ਪ੍ਰਕਾਸ਼ ਹੈ, ਇਹ ਮੇਰੇ ਕਲਗੀਧਰ Guru_Gobind_Singh ਸਾਹਿਬ ਦਾ ਹੈ। ਇਸ ਪ੍ਰਕਾਰ ਨੇਤਰਾਂ ਨਾਲ ਸਤਿਗੁਰੂ ਦੇ ਪਿਆਰ ਦੇ ਵਿੱਚ ਮਿਲ ਕੇ ਵਾਹਿਗੁਰੂ ਨੂੰ ਦੇਖਣਾ ਕਰੀਏ,
ਸਰਵਣੀ ਸੁਣਨਾ ਗੁਰ ਨਾਉ।
ਅਤੇ ਕੰਨਾਂ ਨਾਲ ਵੀ ਗੁਰੂ ਪਰਮੇਸ਼ਰ ਵਾਹਿਗੁਰੂ ਦਾ ਨਾਮ ਸਰਵਣ ਕਰੀਏ।
ਸਤਿਗੁਰ ਸੇਤੀ ਰਤਿਆ।
ਇਸ ਪ੍ਰਕਾਰ ਭਾਈ ਸਤਿਗੁਰੂ ਅੰਤਰਜਾਮੀ ਦੇ ਨਾਲ ਪਿਆਰ ਕਰਨੇ ਕਰਕੇ
ਦਰਗਹਿ ਪਾਈਐ ਠਾਉ।
ਦਰਗਾਹ ਸੱਚਖੰਡ ਵਿੱਚ ਥਾਂ ਮਿਲਦਾ ਹੈ, ਤਾਂ ਥਾਂ ਮਿਲਦਾ ਹੈ, ਨਹੀਂ ਤਾਂ ਥਾਂ ਨਹੀਂ ਮਿਲਦਾ ਦਰਗਾਹ ਦੇ ਵਿੱਚ ਕਿਸੇ ਦੇ ਤਾਂ ਹੀ। ਜਿਵੇਂ ਡੱਲੇ ਨੇ ਕਿਹਾ ਸੀ ਕਿ ਮਹਾਰਾਜ ਮੈਨੂੰ ਆਪਦੇ ਚਰਨਾਂ 'ਚ ਪੀੜ੍ਹੀ ਜਿੰਨਾ ਥਾਂ ਦਿਓ। ਮਹਾਰਾਜ ਨੇ ਕਿਹਾ ਡੱਲਿਆ ਬੜਾ ਮੁਸ਼ਕਲ ਹੈ ਇਹ ਦਾਤ ਮਿਲਣੀ। ਕਹਿਣ ਲੱਗਾ ਨਾ ਮਹਾਰਾਜ ਮੇਰੇ ਤੇ ਬਖਸ਼ਿਸ਼ ਕਰੋ। ਮਹਾਰਾਜ ਕਹਿੰਦੇ ਚੰਗਾ ਖੰਡੇ ਦਾ ਅੰਮ੍ਰਿਤ ਛਕ ਤੇ ਫੇਰ ਇਹ ਤੈਨੂੰ ਦਾਤ ਮਿਲੇਗੀ। ਉਸ ਵੇਲੇ ਡੱਲੇ ਨੇ ਪਰਿਵਾਰ ਸਮੇਤ ਖੰਡੇ ਦਾ ਅੰਮ੍ਰਿਤ ਛਕਿਆ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਕਿ ਪਰਿਵਾਰ ਸਮੇਤ ਤੈਨੂੰ ਥਾਂ ਮਿਲੇਗਾ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਤਾਂ ਜਿਨ੍ਹਾਂ ਦੇ ਦਰਗਾਹ ਦੇ 'ਚੋਂ ਥਾਂ ਪਾਉਂਦੇ ਆ, ਜੋ ਗੁਰੂ ਸਾਹਿਬ ਦੇ ਨਾਲ ਪ੍ਰੇਮ ਕਰਦੇ ਹੈ, ਜੋ ਗੁਰੂ ਸਾਹਿਬ ਦੀ ਆਗਿਆ ਮੰਨਦੇ ਹੈ, ਭਾਣੇ ਵੀ ਚੱਲਦੇ ਹਨ, ਆਪਣੀ ਮਨ ਦੀ ਮੱਤ ਛੱਡ ਦਿੰਦੇ ਹਨਗੇ। ਸਤਿਗੁਰਾਂ ਦੇ ਨਾਲ ਰੰਗਿਆ ਹੋਇਆ ਦਰਜ ਅੰਦਰ ਗਏ ਜਗ੍ਹਾ ਤੁਰੀਆ ਪਦ ਹੈ, ਉਸ ਵਿੱਚ ਥਾਂ ਟਿਕਾਣਾ ਪਾਈ ਦਾ ਸਰੂਪ 'ਚ।
ਕਹੋ ਨਾਨਕ ਕਿਰਪਾ ਕਰੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ, ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਹਨ,
ਜਿਸਨੂੰ ਇਹ ਵਥ ਦੇ।
ਇਹ ਜਿਹੜਾ ਅੰਦਰ ਵੀ ਅੰਤਰ ਰਾਧਨਾ, ਬਾਹਰ ਜਵਾਨ ਕਰਕੇ ਵੀ, ਨੇਤਰਾਂ ਕਰਕੇ ਵੀ, ਸਾਰਿਆਂ ਇੰਦਰੀਆਂ ਕਰਕੇ ਉਸ ਪਰਮੇਸ਼ਰ ਦਾ ਚਿੰਤਨ ਕਰਨਾ ਜਿਹੜਾ ਇਹੋ ਜਿਹਾ ਜਿਹਨੂੰ ਵਸਤੂ ਦੇ ਦੇਵੇ ਮਹਾਰਾਜ ਸਾਹਿਬ ਮਨ ਬਾਣੀ ਸਰੀਰ ਕਰਕੇ Simran ਦੀ,
ਜਗ ਮਹਿ ਉੱਤਮ ਕਾਢੀਐ,
ਉਹ ਜੱਗ ਦੇ ਵਿੱਚ ਉੱਤਮ ਸ੍ਰੇਸ਼ਟ ਪੁਰਖ ਕਾਂਢੀਆ ਕਹੀਦੇ ਹਨ।
ਬਿਰਲੇ ਕੇਈ ਕੇ।
ਉਹ ਬਹੁਤੇ ਨਹੀਂ ਹਨ ਸਾਧ ਸੰਗਤ ਜੀ, ਬਿਰਲੇ ਹਨ, ਕੋਈ ਕੋਈ ਰਲਦੇ ਨਹੀਂ। ਜਿਵੇਂ ਸੂਰਜ ਸਾਰਿਆਂ ਪ੍ਰਕਾਸ਼ਕਾਂ 'ਚ ਰਲਦਾ ਨਹੀਂ ਹੈ, ਜੋਤੀਆਂ ਵਿੱਚ ਐ ਉਹ ਬੇਰਲੇ ਹੈ, ਕੋਈ ਕੋਈ ਹਨ, ਕਰੋੜਾਂ ਵਿੱਚੋਂ ਕੋਈ ਕੋਈ ਐਸੇ ਹਨ।
ਮਹੱਲਾ ਪੰਜਵਾ। ਰਖੇ ਰਖਣ ਹਾਰ,
ਮਹਾਰਾਜ ਸਾਹਿਬ ਫਰਮਾਉਂਦੇ ਰੱਖਣਹਾਰ ਪਰਮੇਸ਼ਰ ਨੇ ਉਹ ਆਪਦੇ ਜਾਣ ਕੇ ਰੱਖ ਲਏ ਹਨ।
ਆਪ ਉਬਾਰਿਆਂ ਨੂੰ,
ਆਪ ਜਿਨ੍ਹਾਂ ਨੂੰ ਵਿਕਾਰਾਂ ਵੱਲੋਂ, ਅਵਿਦਿਆ ਵੱਲੋਂ ਅਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੁਭਾਅ ਵੱਲੋਂ ਬਚਾ ਲਿਆ, ਹੰਕਾਰ ਆਦਿਕਾਂ ਨਾਲੋਂ, ਜਿਹੜੇ ਅੰਦਰ ਪੁਰਖ ਦੇ ਫੁਰਦਾ ਰਹਿੰਦਾ ਕਿ ਮੈਂ ਵੇਖਿਆ ਜਿਹਾ ਜਿਹਾ ਮੈਂ ਇਹੋ ਜਿਹਾ ਕੋਈ ਵੀ ਦੁਨੀਆ 'ਚ ਨਹੀਂ, ਕਿਉਂ ਜਿਹੜਾ ਹੰਕਾਰ ਫੁਰਦਾ ਹੈ ਇਸ ਵੱਲੋਂ ਜਿਹਨੂੰ ਰੱਖਣਹਾਰ ਪਰਮੇਸ਼ਰ ਨੇ ਬਚਾ ਲਿਆ ਹੈ।
ਆਪ ਉਬਾਰਿਆਂ ਨੂੰ।
ਆਪ ਮਾਰਨ ਉਹਨੂੰ ਬਚਾਉਣਾ ਕੀਤਾ, ਹੰਕਾਰ ਨਹੀਂ ਉਹਨਾਂ ਦੇ ਅੰਦਰ ਫੁਰਦਾ। ਜਿਹਦੇ ਅੰਦਰ ਹੰਕਾਰ ਫੁਰਦਾ ਹੈ ਉਹ ਸਾਧ ਸੰਗਤ ਜੀ ਨਿਵੰਤ ਹੋਵੰਤ ਮਿੱਥਿਆ, ਉੱਤੋਂ ਨਿਵਣੀਆਂ ਛੁਣੀਆਂ ਕਰਦੇ ਝੂਠੇ ਹੁੰਦੇ ਐ। ਜਿਹਦੇ ਅੰਦਰੋਂ ਹੰਕਾਰ ਮਿਟ ਗਿਆ ਉਹ ਪੂਰਨ ਪੁਰਖ ਹਨ,
ਗੁਰ ਕੀ ਪੈਰੀ ਪਾਏ,
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਪਾ ਦਿੱਤਾ ਹੈ।
ਕਾਜ ਸਵਾਰਿਆਂ ਨੂੰ।
ਉਹਨਾਂ ਨੂੰ ਸਾਰੇ ਵਿਵਹਾਰਕ ਕਾਰਜ ਵੀ ਸਵਾਰ ਦਿੱਤੇ ਹੈ, ਪਰਮਾਰਥ ਦੇ ਕਾਰਜ ਵੀ ਉਹਨਾਂ ਦੇ ਸਵਾਰ ਦਿੱਤੇ ਹਨ ਗਿਆਨ ਆਦਿਕਾਂ ਦੇ।
ਹੋਆ ਆਪ ਦਇਆਲ,
ਆਪ ਸੱਚੇ ਪਾਤਸ਼ਾਹ ਜਿਨ੍ਹਾਂ ਤੇ ਦਿਆਲ ਹੋਇਆ ਹੈ,
ਮਨਹੁ ਨਾ ਵਿਸਾਰਿਆਂ ਨੂੰ।
ਇਹ ਦਾਤ ਹੈ ਉਹਨਾਂ ਦੀ ਦਿਆਲਤਾ ਦੀ, ਉਹਨਾਂ ਨੂੰ ਮਨ ਚੋਂ ਨਹੀਂ ਕਦੇ ਭੁਲਾਉਂਦਾ। ਹਰ ਵਕਤ ਉਹ ਵਾਹਿਗੁਰੂ ਨੂੰ ਚੇਤੇ ਰੱਖਦੇ, ਕਦੋਂ ਮਨ ਚੋਂ ਵਿਸਾਰਦੇ ਨਹੀਂ ਹਨ।
ਸਾਧ ਜਨਾ ਕੈ ਸੰਗ।
ਉਹਨਾਂ ਦਾ ਨਾਮ ਸਾਧ ਹੈ ਜਿਹੜੇ ਮਨ ਚੋਂ ਕਦੇ ਭੁਲਾਉਂਦੇ ਨਹੀਂ, ਜਿਨ੍ਹਾਂ ਨੂੰ ਵਾਹਿਗੁਰੂ ਨੇ ਕਦੇ ਨਹੀਂ ਵਿਸਾਰਿਆ। ਸੋ ਸੰਤਾਂ ਮਹਾਤਮਾ ਦੀ ਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਉਹਨਾਂ ਨੂੰ ਤਾਰ ਲਿਆ ਮਹਾਰਾਜ ਸਾਹਿਬ ਜੀ ਨੇ।
ਭਵ ਜਲ ਤਾਰਿਆਂ ਨੂੰ। ਸਾਕਤ ਨਿੰਦਕ ਦੁਸ਼ਟ।
ਜਿਹੜੇ ਸਾਖਤ ਕਠੋਰ ਚਿੱਤ ਵਾਲੇ ਸ਼ਕਤੀ ਦੇ ਉਪਾਸ਼ਕ ਹੈ, ਨਿੰਦਕ ਨਿੰਦਿਆ ਕਰਨ ਵਾਲੇ ਅਣਹੋਏ ਹੈ ਤਾਂ ਗੁਣ, ਪਰ ਦੋਸ਼ ਆਰੋਪਣ ਵਾਲੇ ਜਿਹੜੇ ਪੁਰਖਾਂ ਨੇ, ਦੁਸ਼ਟ ਸੁਭਾਅ ਵਾਲੇ, ਦ્વੈਤੀ ਜਿਹਨੂੰ ਇਸ਼ਟ ਪਿਆਰੀ ਹੈ,
ਖਿਨ ਮਾਹਿ ਬਿਦਾਰਿਆਂ ਨੂੰ।
ਐਸੇ ਪੁਰਖਾਂ ਨੂੰ ਅੰਤਰਜਾਮੀ ਨੇ ਇੱਕ ਛਿੰਨ ਦੇ ਵਿੱਚ ਹੀ ਬਦਾਰਤਾ ਨਾਸ ਕਰ ਦਿੱਤਾ ਹੈ। ਇਸ ਪ੍ਰਕਾਰ ਮਹਾਰਾਜ ਜੀ ਨੇ ਜਿਹੜਾ ਭਾਈ ਕਿਸੇ ਦਾ ਬੁਰਾ ਚਿੱਤਦਾ ਉਹਨਾਂ ਨੂੰ ਅੰਤਰਜਾਮੀ ਆਪ ਹੀ ਨਾਸ ਕਰਦਾ, ਉਹਨਾਂ ਦੇ ਕਰਮਾਂ ਅਨੁਸਾਰ ਫਲ ਦਿੰਦਾ ਹੈ, ਇੱਕ ਛਿੰਨ ਵਿੱਚ ਹੀ ਨਾਸ ਕਰ ਦਿੱਤੇ ਹਨ।
ਤਿਸ ਸਾਹਿਬ ਕੀ ਟੇਕ।
ਉਹ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਟੇਕ ਓਟ ਹੈ।
ਨਾਨਕ ਮਨੈ ਮਾਹਿ।
ਸਤਿਗੁਰੂ ਸਾਹਿਬ ਜੀ ਕਹਿੰਦੇ ਮਨ ਵਿੱਚ ਗੁਰਮੁਖਾਂ ਨੂੰ ਧਾਰੀ ਹੈ,
ਜਿਸ ਸਿਮਰਤ ਸੁਖ ਹੋਏ।
ਜਿਸ ਦਾ ਇਹ ਲੱਖਣ ਹੈ, ਜਿਸ ਦਾ Simran ਕਰਨੇ ਕਰਕੇ ਆਤਮ ਆਨੰਦ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਸਗਲੇ ਦੂਖ ਜਾਹੇ।
ਸਾਰੇ ਅਗਿਆਨ ਜਨ ਜਿੰਨੇ ਦੁੱਖ ਹੈ ਸਭ ਚਲੇ ਜਾਂਦੇ ਹਨ, ਜੂਨਾਂ ਦੇ ਜਾਂ ਗਰਭ ਦੇ, ਮਾਤਾ ਦੇ ਗਰਭ ਦੇ, ਇੱਥੇ ਵਿਕਾਰਾਂ ਦੇ, ਪਰਲੋਕ ਦੇ, ਸਭ ਦੁੱਖ ਉਹਨਾਂ ਦੇ ਨਾਸ ਹੋ ਜਾਂਦੇ ਹਨ।
ਪੌੜੀ।
ਐਸਾ ਪਰਮੇਸ਼ਰ ਦਾ Simran ਹੈ, ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਜਿਸ ਕਰਕੇ।
ਪੌੜੀ। ਅਕੁਲ ਨਿਰੰਜਨ ਪੁਰਖ।
ਹੇ ਭਾਈ, ਸਾਰੀਆਂ ਕੁਲਾਂ ਤੋਂ ਰਹਿਤ ਹੈ ਉਹ ਕਿਸੇ ਪ੍ਰਕਾਰ ਦੀ ਕੁਲ ਦੇ ਅੰਦਰ ਆਉਣ ਵਾਲਾ ਨਹੀਂ। ਅਕਲ ਕਲਪਨਾ ਤੋਂ ਰਹਿਤ ਹੈ, ਕੁਲਾਂ ਆਦਿਕਾਂ ਤੋਂ ਰਹਿਤ ਹੈ, ਨਿਰੰਜਨ ਸੁੱਧ ਹੈ, ਮਾਇਆ ਕਾਲਖ ਤੋਂ ਰਹਿਤ ਹੈ, ਪੁਰਖ ਸਾਰਿਆਂ ਥਾਂ ਪੂਰਨ ਹੈ, ਉਹ ਆਦਿਕ ਨਰਕਾਂ ਚੋਂ ਰੱਖਿਆ ਕਰਨ ਵਾਲਾ ਹੈ, ਪੁਰਸ਼ਾਰਥ ਦੇ ਦੇਣ ਵਾਲਾ ਹੈ।
ਅਗਮ ਅਪਾਰੀਐ।
ਅਗਮ ਅਸੁੱਧ ਮਨ ਕਰਕੇ ਗਮਤਾ ਨਹੀਂ ਪਾਈ ਜਾ ਸਕਦੀ। ਅਗੰਮ ਸ਼ਾਸਤਰਾਂ ਕਰਕੇ ਵੀ ਗਮਤਾ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹੈ।
ਸੱਚੋ ਸੱਚਾ ਸੱਚ।
ਸੱਚਾ ਸਤਯੁਗ ਦੇ ਵਿੱਚ ਵੀ ਸੀ, ਸੱਚਾ ਤ੍ਰੇਤੇ ਵਿੱਚ ਵੀ ਸੀ, ਸੱਚਾ ਦੁਆਪਰ 'ਚ ਵੀ ਸੀ, ਸੱਚ ਹੁਣ ਕਲਯੁਗ ਵਿੱਚ ਵੀ ਹੈ।
ਸੱਚ ਨਿਹਾਰੀਐ।
ਸੱਚਾ ਭੂਤਕਾਲ 'ਚ ਵੀ ਸੀ, ਸੱਚਾ ਵਰਤਮਾਨ ਕਾਲ ਵਿੱਚ ਵੀ ਹੈ, ਸੱਚਾ ਭਵਿੱਖਤ ਕਾਲ 'ਚ ਵੀ ਹੋਵੇਗਾ। ਉਹ ਸੱਚ ਨਿਸ਼ਚੈ ਕਰਕੇ ਉਸ ਨੂੰ ਨਿਹਾਰੀਏ, ਦੇਖਣਾ ਕਰੀਏ। ਸੱਚੋ ਸੱਚਾ ਸੱਚ ਸੱਚ ਨਿਹਾਰੀਐ। ਸੱਚਾ ਜਿਸ ਨੂੰ ਸ਼ਾਮ ਵੇਦ, ਰਿਗ ਵੇਦ, ਅਥਰਵਣ ਵੇਦ ਅਤੇ ਇਸੇ ਪ੍ਰਕਾਰ ਯਜੁਰਵੇਦ, ਸਾਰੇ ਵੇਦ ਸੱਚ ਸੱਚ ਕਹਿੰਦੇ ਹੈ, ਉਸ ਨੂੰ ਆਪਣਾ ਆਤਮਾ ਰੂਪ ਕਰਕੇ ਵੇਖਣਾ ਕਰੀਏ। ਸੱਚੋ ਚਾਰੇ ਖਾਣੀਆਂ ਵਿੱਚ, ਅੰਡਜ ਖਾਣੀ 'ਚ ਵੀ ਸੱਚਾ ਹੈ, ਜੇਜ ਖਾਣੀ 'ਚ ਵੀ ਸੱਚਾ ਹੈ, ਉਤਭੁਜ ਖਾਣੀ 'ਚ ਵੀ ਸੱਚਾ ਹੈ, ਅਤੇ ਇਸੇ ਪ੍ਰਕਾਰ ਉਤਭੁਜ ਖਾਣੀ ਦੇ ਵਿੱਚ ਵੀ ਸਾਰਿਆਂ ਵਿੱਚ ਚੌਹਾਂ ਖਾਣੀਆਂ 'ਚ ਦੇਖਣਾ ਕਰੀਏ, ਉਹ ਸੱਚ ਸਰੂਪ ਹੀ ਹੈ। ਸੱਚੋ ਸੱਚਾ ਸੱਚ ਸੱਚ ਨਿਹਾਰੀਐ। ਸੱਚਾ ਸਰਵਣ ਕਰੀਏ, ਸੱਚਾ ਮੰਨਣ ਕਰੀਏ, ਸੱਚ ਨਿਧਿਆਸਨ ਕਰੀਏ, ਫਿਰ ਤਤੋਂ ਦਾ ਸੋਧਨ ਕਰਕੇ ਉਹ ਸਤ ਸਰੂਪ ਨੂੰ ਨਿਹਾਰੀਏ, ਦੇਖਣਾ ਕਰੀਏ।
ਸੱਚੋ ਪਹਿਲਾਂ ਨਿਸ਼ਕਾਮ ਕਰਮਾਂ ਵਾਲੇ ਹੋਈਏ, ਫਿਰ ਸੱਚੇ ਦਾ ਉਪਦੇਸ਼ ਗੁਰਾਂ ਦੁਆਰਾ ਸਰਵਣ ਕਰੀਏ, ਫਿਰ ਸੱਚੇ ਦੀ ਕਮਾਈ ਕਰੀਏ, ਤਾਂ ਸੱਚ ਸਰੂਪ ਨੂੰ ਨਿਹਾਰੀਏ, ਵੇਖੀਦਾ ਹੈ।
ਕੂੜ ਨਾ ਜਾਪੈ ਕਿਛ,
ਹੇ ਮਹਾਰਾਜ, ਕੂੜ ਨਾ ਜਾਪੈ ਕਿਛ, ਕਿਛ ਤੁਛ ਮਾਤਰ ਵੀ ਜਿਹੜਾ ਸੰਸਾਰ ਹੈ ਇਹਦੇ 'ਚ ਆਪ ਦਾ ਸਰੂਪ ਕੂੜ ਤੁਛ ਕੁਛ ਵੀ ਨਹੀਂ ਜਾਣਿਆ ਜਾਂ ਝੂਠਾ ਨਹੀਂ ਹੈ।
ਤੇਰੀ ਧਾਰੀਐ।
ਸਾਰੇ ਮਹਾਰਾਜ ਤੇਰੀ ਧਾਰਨ ਕੀਤੀ ਹੈ, ਜਿਹਦਾ ਅਧਿਸ਼ਟਾਨ ਸੱਚਾ ਹੋਵੇ ਉਹਦੇ 'ਚ ਅਧਿਅਸਤ ਵਸਤੂ ਜਿਹੜੀ ਹੁੰਦੀ ਉਹ ਵੀ ਕੂੜੀ ਨਹੀਂ ਜਾਣੀ ਜਾ ਸਕਦੀ। ਇਉਂ ਤੇਰੇ ਆਸਰੇ ਧਾਰਨ ਕੀਤਾ, ਤੂੰ ਹੀ ਅਨਕ ਭਾਂਤ ਪਸਰਿਆ ਨਾਨਕ ਏਕ ਓੰਕਾਰ, ਇਹਦੇ 'ਚ ਕੂੜ ਕਿਹੜਾ ਜਾਣਿਆ ਜਾਵੇ। ਸੱਚੇ ਪਾਤਸ਼ਾਹ, ਸਾਰਿਆਂ 'ਚ ਆਸਰਾ ਤੈਂ ਹੀ ਧਾਰਨ ਕੀਤਾ, ਅਧਿਸ਼ਟਾਨ 'ਚ ਸਾਰਿਆਂ ਦਾ ਆਪ ਹੈ।
ਸਭ ਸਹਿ ਦੇ ਦਾਤਾਰ,
ਸਾਰਿਆਂ ਨੂੰ ਦਾਤਾ ਜੀ ਦਾਨ ਦੇਣ ਵਾਲੇ ਹੋ ਆਪ।
ਜੇਤ ਉਪਾਰੀਐ।
ਇਹ ਜਿਤਨੀ ਉਪਾਰੀ ਹੈ ਉਤਪੰਨ ਕੀਤੀ ਹੈ ਸ੍ਰਿਸ਼ਟੀ, ਜਿੰਨੀ ਪੈਦਾ ਕੀਤੀ ਹੈ ਅਤੇ ਜਿੰਨੀ ਸਾਰੀ ਪੈਦਾ ਕੀਤੀ ਉਪਾਰੀ ਉਹ ਪੱਟਣ ਵਾਲਾ ਵੀ ਆਪ ਹੀ ਹੈ, ਪਰਲੋਂ ਕਰਨ ਵਾਲਾ ਵੀ ਆਪ ਹੈ।
ਇਕ ਸੂਤ ਪਰੋਏ,
ਇੱਕ ਚੇਤਨ ਸੱਤਾ ਰੂਪੀ ਸੂਤ 'ਚ ਪਰੋਤੀ ਹੋਈ ਹੈ, ਹੁਕਮ ਰੂਪੀ ਸੂਤ 'ਚ ਪਰੋਤੀ ਹੋਈ ਹੈ, ਇਸੇ ਪ੍ਰਕਾਰ ਪਰਾਰਬਧ ਰੂਪੀ ਸੂਤ 'ਚ ਪਰੋਤੀ ਹੋਈ ਹੈ ਸਾਰੀ ਸ੍ਰਿਸ਼ਟੀ।
ਜੋਤ ਸੰਜਾਰੀਐ।
ਸਾਰਿਆਂ 'ਚ ਤੇਰੀ ਜੋਤ ਸੰਜਾਰੀ ਹੈ, ਨਾਉ ਪ੍ਰਾਪਤ ਹੈ, ਮਿਲੀ ਹੋਈ ਹੈ, ਜੋਤ ਸਾਰਿਆਂ ਵਿੱਚ ਆਈ ਹੋਈ ਹੈ।
ਹੁਕਮੇ ਭਵ ਜਲ ਮੰਝ,
ਜਿਹੜੇ ਆਪਦੇ ਹੁਕਮ ਨੂੰ ਮੰਨਦੇ ਨਹੀਂ ਸੱਚੇ ਪਾਤਸ਼ਾਹ, ਉਹ ਹੁਕਮ ਦੁਆਰਾ ਸੰਸਾਰ ਦੇ ਮੰਝ ਵਿੱਚ ਪਏ ਰਹਿੰਦੇ ਹੈ, ਜੰਮਣ ਮਰਨ ਸੰਸਾਰ 'ਚ ਪਏ ਰਹਿੰਦੇ ਹਨ, ਹੁਕਮ ਵਿੱਚ ਹੀ ਨੇ ਤੇਰੇ।
ਹੁਕਮੇ ਤਾਰੀਐ।
ਅਤੇ ਜਿਹੜੇ ਆਪਦੇ ਹੁਕਮ ਨੂੰ ਮੰਨਦੇ ਆ, ਭਾਣਾ ਮੰਨਦੇ ਆ, ਉਹਨੂੰ ਹੁਕਮ ਦੁਆਰਾ ਹੀ ਤਾਰ ਲੈਂਦੇ ਹੋ।
ਪ੍ਰਭ ਜੀਉ ਤੁਧ ਧਿਆਏ ਸੋਏ,
ਹੇ ਪ੍ਰਭੂ ਅਕਾਲ ਪੁਰਖ ਜੀ, ਆਪ ਨੂੰ ਉਹ ਪੁਰਖ ਧਿਆਉਂਦੇ ਹਨ ਇੱਕ ਚਿੱਤ ਹੋ ਕੇ, ਜਿਨ੍ਹਾਂ ਦੇ ਮੱਥੇ ਦੇ ਸਿਰੋਮਣੀ ਭਾਗ ਆਏ ਹਨ।
ਜਿਸ ਭਾਗ ਮਥਾਰੀਐ।
ਹੇ ਪਰਮੇਸ਼ਰ,
ਤੇਰੀ ਗਤ ਮਿਤ ਲਖੀ ਨਾ ਜਾਏ,
ਆਪ ਦੀ ਗਤ ਪ੍ਰਾਪਤੀ ਦੀ ਮਿਤ ਮਰਜ਼ਾਦਾ ਕਿਸੇ ਦੇ ਪਾਸੋਂ ਮਹਾਰਾਜ ਜਾਣੀ ਨਹੀਂ ਜਾ ਸਕਦੀ।
ਹਉ ਤੁਧ ਬਲਿਹਾਰੀਐ।
ਅਸੀਂ ਆਪ ਤੋਂ ਬਲਿਹਾਰ ਕੁਰਬਾਨ ਜਾਈਏ ਸੱਚੇ ਪਾਤਸ਼ਾਹ, ਸੈਂਕੜੇ ਵਾਰੀਆਂ ਆਪਾਂ ਵਾਰ ਨਾ ਕਰੀਏ ਆਪ ਤੋਂ।